ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਕੱਚਾ ਦੁੱਧ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਦੀਆਂ ਝੁਰੜੀਆਂ ਨਹੀਂ ਪੈਂਦੀਆਂ ਤੇ ਨਾਲ ਹੀ ਚਿਹਰੇ ਉੱਪਰ ਚਮਕ ਵੀ ਰਹਿੰਦੀ ਹੈ। ਨੰਬਰ 2, ਜੇਕਰ ਤੁਹਾਡੇ ਚਿਹਰੇ ਤੇ ਬਹੁਤ ਜ਼ਿਆਦਾ ਦਾਗ ਧੱਬੇ ਪੈ ਗਏ ਹੋਣ ਤਾਂ ਤੁਸੀਂ ਆਪਣੇ ਚਿਹਰੇ ਤੇ ਬਦਾਮ ਦਾ ਤੇਲ ਲਗਾਉਣਾ ਸ਼ੁਰੂ ਕਰ ਦੇਵੋ। ਇਸ ਨਾਲ ਸਾਰੇ ਦਾਗ ਧੱਬੇ ਖਤਮ ਹੋਣਗੇ ਤੇ ਨਾਲ ਹੀ ਚਿਹਰੇ ਤੇ ਚਮਕ ਆਵੇਗੀ। ਨੰਬਰ 3, ਜਿਹੜੀਆਂ ਔਰਤਾਂ ਦਾ ਸਿਰ ਹੱਦ ਤੋਂ ਜ਼ਿਆਦਾ ਦਰਦ ਕਰਦਾ ਰਹਿੰਦਾ ਹੈ, ਉਹਨਾਂ ਨੂੰ ਰੋਜ਼ਾਨਾ ਆਪਣੇ ਸਿਰ ਦੀ ਕੁਝ ਸਮਾਂ ਮਾਲਿਸ਼ ਕਰਨੀ ਚਾਹੀਦੀ ਹੈ। ਇਸ ਨਾਲ ਸਿਰ ਦੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 4, ਅੰਬ ਵਿੱਚ ਵਿਟਾਮਿਨ ਈ ਪਾਇਆ ਜਾਂਦਾ। ਜੇਕਰ ਤੁਸੀਂ ਇਸ ਨੂੰ ਖਾਵੋ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਨੂੰ ਅਨੇਕਾਂ ਹੀ ਲਾਭ ਮਿਲਣਗੇ, ਨਾਲ ਹੀ ਅੱਖਾਂ ਦੀ ਰੋਸ਼ਨੀ ਵੀ ਸਹੀ ਰਹੇਗੀ। ਨੰਬਰ 5, ਮਠਿਆਈ ਵਾਲੇ ਡੱਬੇ ਵਿੱਚ ਜੇਕਰ ਤੁਸੀਂ ਲੌਂਗ ਪਾ ਦਿੰਦੇ ਹੋ ਤਾਂ ਇਸ ਨਾਲ ਡੱਬੇ ਵਿੱਚ ਕਦੇ ਵੀ ਕੀੜੀਆਂ ਨਹੀਂ ਪੈਣਗੀਆਂ, ਬਿਲਕੁਲ ਸਾਫ਼ ਹੀ ਰਹਿਣਗੇ। ਨੰਬਰ 6, ਜਿਹੜੀਆਂ ਔਰਤਾਂ ਹੱਦ ਤੋਂ ਜ਼ਿਆਦਾ ਰੋਂਦੀਆਂ ਨੇ, ਉਹਨਾਂ ਔਰਤਾਂ ਦੇ ਪੱਲੇ ਬਸ ਰੋਣਾ ਹੀ ਰਹਿ ਜਾਂਦਾ, ਇਸ ਲਈ ਹਮੇਸ਼ਾ ਖੁਸ਼ ਹੀ ਰਹੋ। ਨੰਬਰ 7, ਅਰਬੀ ਦੀ ਸਬਜ਼ੀ ਬਣਾਉਣ ਤੋਂ ਪਹਿਲਾਂ ਉਸ ਨੂੰ ਕੱਟ ਕੇ ਹਲਕੀ ਜਿਹੀ ਧੁੱਪ ਜ਼ਰੂਰ ਲਗਾਓ। ਇਸ ਨਾਲ ਸਬਜ਼ੀ ਕੱਲੀ-ਕੱਲੀ ਤੇ ਸਵਾਦ ਬਣਦੀ ਹੈ। ਨੰਬਰ 8, ਆਟਾ ਗੁੰਨਣ ਸਮੇਂ ਜੇਕਰ ਤੁਸੀਂ ਆਪਣੇ ਸਿਰ ਨੂੰ ਢੱਕ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਹਮੇਸ਼ਾ ਬਰਕਤ ਬਣੀ ਰਹਿੰਦੀ ਹੈ ਤੇ ਨਾਲ ਹੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ। ਨੰਬਰ 9, ਜੇਕਰ ਤੁਸੀਂ ਰੋਜ਼ਾਨਾ ਇੱਕ ਸੇਬ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਡਾਕਟਰ ਦੀ ਜ਼ਰੂਰਤ ਨਹੀਂ ਪਵੇਗੀ, ਨਾਲ ਹੀ ਚਿਹਰੇ ਉੱਪਰ ਚਮਕ ਦੇ ਨਾਲ ਨਾਲ ਨਿਖਾਰ ਵੀ ਰਹੇਗਾ। ਨੰਬਰ 10, ਜੇਕਰ ਅੱਖਾਂ ਵਿੱਚੋਂ ਵਾਰ-ਵਾਰ ਪਾਣੀ ਆ ਰਿਹਾ ਹੋਵੇ ਤਾਂ ਬਦਾਮ ਵਿੱਚ ਇਲਾਇਚੀ ਮਿਕਸ ਕਰਕੇ ਖਾ ਲਓ, ਇਸ ਨਾਲ ਪਾਣੀ ਆਉਣਾ ਹਟ ਜਾਵੇਗਾ। ਨੰਬਰ 11, ਜੇਕਰ ਤੁਸੀਂ ਘਰ ਦੇ ਮੁੱਖ ਦਰਵਾਜ਼ੇ ਤੇ ਅੰਬ ਦੇ ਪੱਤੇ ਟੰਗ ਦਿੰਦੇ ਹੋ ਤਾਂ ਇਸ ਨਾਲ ਘਰ ਦੇ ਕਿਸੇ ਵੀ ਵਿਅਕਤੀ ਨੂੰ ਨਜ਼ਰ ਨਹੀਂ ਲੱਗੇਗੀ। ਨੰਬਰ 12, ਜੇਕਰ ਤੁਸੀਂ ਦਾਲ ਸਬਜ਼ੀ ਵਿੱਚ ਕੜੀ ਪੱਤਾ ਪਾ ਲੈਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ 13, ਆਪਣੇ ਬੱਚਿਆਂ ਨੂੰ ਸਹੀ ਖਾਣਾ ਹੀ ਖਾਣ ਲਈ ਦੇਵੋ, ਕਦੇ ਵੀ ਬਾਹਰ ਦੀਆਂ ਚੀਜ਼ਾਂ ਨਾ ਦੇਵੋ, ਇਸ ਨਾਲ ਬੱਚੇ ਬਹੁਤ ਰੋਗਾਂ ਦੇ ਸ਼ਿਕਾਰ ਹੁੰਦੇ ਹਨ। ਨੰਬਰ 14, ਔਰਤਾਂ ਜੇਕਰ ਆਪਣੇ ਚਿਹਰੇ ਉੱਪਰ ਗਿੱਲਾ ਕਰਕੇ ਕੱਪੜਾ ਕੁਝ ਸਮਾਂ ਰੱਖ ਲੈਣ ਤਾਂ ਇਸ ਨਾਲ ਪਾਰਲਰ ਦੀ ਤਰ੍ਹਾਂ ਚਿਹਰੇ ਤੇ ਗਲੋ ਆਉਂਦਾ ਹੈ। ਨੰਬਰ 15, ਜੇਕਰ ਔਰਤਾਂ ਆਪਣੇ ਚਿਹਰੇ ਉੱਪਰ ਨਹਾਉਣ ਤੋਂ ਪਹਿਲਾਂ ਸ਼ਹਿਦ ਲਗਾ ਲੈਣ ਤਾਂ ਇਸ ਨਾਲ ਚਿਹਰੇ ਉੱਪਰ ਚਮਕ ਆਉਣ ਲੱਗ ਜਾਂਦੀ ਹੈ, ਨਾਲ ਹੀ ਫੇਸ ਵਾਸ਼ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ। ਨੰਬਰ 16, ਅਦਰਕ ਅਤੇ ਨਿੰਬੂ ਦੇ ਰਸ ਨੂੰ ਮਿਕਸ ਕਰਕੇ ਪੀਣ ਨਾਲ ਖੂਨ ਸਾਫ਼ ਹੁੰਦਾ ਹੈ ਤੇ ਇਸ ਦੇ ਨਾਲ ਹੀ ਚਿਹਰੇ ਉੱਪਰ ਚਮਕ ਆਉਣ ਲੱਗ ਜਾਂਦੀ ਹੈ। ਨੰਬਰ 17, ਦੇਸੀ ਘਿਓ ਵਿੱਚ ਕਾਲੀ ਮਿਰਚ ਮਿਲਾ ਕੇ ਗਰਮ ਦੁੱਧ ਨਾਲ ਪੀਣ ਨਾਲ ਅੰਤੜੀਆਂ ਨੇ ਜਿਹੜੀਆਂ ਉਹ ਵਿੱਚੋਂ ਰੁਕਿਆ ਹੋਇਆ ਮਾਲ ਆ ਨਰਮ ਹੋ ਕੇ ਪਤਲਾ ਹੋ ਕੇ ਬਾਹਰ ਨਿਕਲ ਜਾਂਦਾ। ਨੰਬਰ 18, ਚਿਹਰੇ, ਹੱਥਾਂ ਤੇ ਗਰਦਨ ਉੱਤੇ ਜੇਕਰ ਤੁਸੀਂ ਨਿੰਬੂ ਦਾ ਛਿਲਕਾ ਰਗੜ ਲੈਂਦੇ ਹੋ ਤਾਂ ਇਹਨਾਂ ਅੰਗਾਂ ਉੱਪਰ ਨਿਖਾਰ ਆਉਣ ਲੱਗ ਜਾਂਦਾ ਹੈ। ਨੰਬਰ 19, ਜੇਕਰ ਤੁਸੀਂ ਆਲੂ ਦੇ 2 ਪੀਸ ਲੈ ਕੇ ਉਹਨਾਂ ਨੂੰ ਆਪਣੇ ਚਿਹਰੇ ਉੱਪਰ ਫੇਰ ਕੇ 15 ਮਿੰਟ ਮਸਲ ਲਓ ਤਾਂ ਫਿਰ ਕੁਝ ਸਮੇਂ ਲਈ ਇਸ ਨੂੰ ਚਿਹਰੇ ਤੇ ਲਗਾ ਕੇ ਰੱਖੋ, ਫਿਰ ਠੰਡੇ ਪਾਣੀ ਨਾਲ ਧੋ ਲਓ। ਹਫ਼ਤੇ ਵਿੱਚ 3-4 ਵਾਰ ਅਜਿਹਾ ਕਰਨਾ ਚਿਹਰੇ ਤੇ ਚਮਕ ਆਵੇਗੀ, ਸਾਰੀ ਗੰਦਗੀ ਸਾਫ਼ ਹੋ ਜਾਵੇਗੀ। ਨੰਬਰ 20, ਬਾਸੀ ਰੋਟੀ ਖਾਣ ਨਾਲ ਦੰਦਾਂ ਨੂੰ ਠੰਡਾ ਤੱਤਾ ਲੱਗਣ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਇਸ ਤੋਂ ਇਲਾਵਾ ਦੰਦਾਂ ਨੂੰ ਬਹੁਤ ਮਜ਼ਬੂਤੀ ਮਿਲਦੀ ਹੈ।
ਨੰਬਰ 21, ਹਰੀ ਮਿਰਚ ਹਾਰਟ ਅਟੈਕ ਨੂੰ ਕੰਟਰੋਲ ਕਰਨ ਵਿੱਚ ਬਹੁਤ ਫਾਇਦੇਮੰਦ ਹੁੰਦੀ ਹੈ ਤੇ ਨਾਲ ਹੀ ਕੋਲੇਸਟ੍ਰੋਲ ਨੂੰ ਕੰਟਰੋਲ ਵਿੱਚ ਰੱਖਣ ਵਿੱਚ ਮਦਦ ਕਰਦੀ ਹੈ। ਨੰਬਰ 22, ਰੋਜ਼ਾਨਾ ਜੇਕਰ ਤੁਸੀਂ ਹਰੀ ਕੱਚੀ ਮਿਰਚ ਖਾਂਦੇ ਹੋ ਤਾਂ ਇਸ ਨਾਲ ਅੱਖਾਂ ਦੀ ਰੋਸ਼ਨੀ ਸਹੀ ਰਹਿੰਦੀ ਹੈ, ਇਸ ਲਈ ਹਰੀ ਮਿਰਚ ਤੇ ਹੋਰ ਵੀ ਬਹੁਤ ਸਾਰੇ ਫਾਇਦੇ ਹੁੰਦੇ ਹਨ। ਨੰਬਰ 23, ਪੈਰਾਂ ਦੀਆਂ ਫਟੀਆਂ ਅੱਡੀਆਂ ਤੋਂ ਜੇਕਰ ਪਰੇਸ਼ਾਨ ਹੋ ਤਾਂ ਉਹਨਾਂ ਉੱਪਰ ਪਿੱਪਲ ਦੇ ਪੱਤਿਆਂ ਦਾ ਰਸ ਕੱਢ ਕੇ ਲਗਾ ਲਓ, ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ 24, ਭਿੰਡੀ ਸਬਜ਼ੀ ਬਣਾਉਣ ਸਮੇਂ ਉਸ ਵਿੱਚ ਹਲਕਾ ਜਿਹਾ ਨਿੰਬੂ ਨਿਚੋੜ ਦਿਓ, ਇਸ ਨਾਲ ਸਬਜ਼ੀ ਕੱਲੀ-ਕੱਲੀ ਤੇ ਬਹੁਤ ਹੀ ਸਵਾਦ ਬਣੇਗੀ। ਨੰਬਰ 25, ਜੇਕਰ ਤੁਸੀਂ ਪੂਰੀ ਪੱਕੀ ਹੋਈ ਜਾਮਣ ਖਾ ਲੈਂਦੇ ਹੋ ਤਾਂ ਇਸ ਨਾਲ ਵੀ ਪੱਥਰੀ ਤੋਂ ਆਸਾਨੀ ਨਾਲ ਨਿਜਾਤ ਪਾ ਸਕਦੇ ਹੋ। ਨੰਬਰ 26, ਇਹ ਗੱਲ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਜੇਕਰ ਤੁਸੀਂ ਚਣਿਆਂ ਦੀ ਦਾਲ ਨੂੰ ਰਾਤ ਦੇ ਸਮੇਂ ਦੁੱਧ ਵਿੱਚ ਭਿਉਂ ਕੇ ਇੱਕ ਮਹੀਨਾ ਲਗਾਤਾਰ ਸੇਵਨ ਸਵੇਰ ਦੇ ਸਮੇਂ ਖਾ ਲੈਂਦੇ ਹੋ ਤਾਂ ਇਸ ਨਾਲ ਦੁਬਲਾ ਪਤਲਾ ਬੰਦਾ ਵੀ ਬਹੁਤ ਹੀ ਆਸਾਨੀ ਨਾਲ ਸਹੀ ਹੋ ਜਾਂਦਾ ਹੈ। ਨੰਬਰ 27, ਬਦਾਮ ਦੇ ਤੇਲ ਵਿੱਚ ਭਰਪੂਰ ਮਾਤਰਾ ਵਿੱਚ ਵਿਟਾਮਿਨ ਈ ਪਾਇਆ ਜਾਂਦਾ, ਜਿਸ ਨਾਲ ਅਸੀਂ ਜੇਕਰ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਨੂੰ ਆਪਣੀ ਆਈਬ੍ਰੋ ਉੱਪਰ ਲਗਾ ਲੈਂਦੇ ਹੋ ਤਾਂ ਉਹ ਬਹੁਤ ਹੀ ਸੋਹਣੀ ਤੇ ਲੰਮੀ ਹੋ ਜਾਂਦੀ ਆ। ਨੰਬਰ 28, ਦਹੀਂ ਦੀਆਂ ਕੁਝ ਬੂੰਦਾਂ ਸ਼ਹਿਦ ਵਿੱਚ ਮਿਕਸ ਕਰਕੇ ਉਹਨਾਂ ਦਾ ਲੇਪ ਬਣਾ ਕੇ ਚਿਹਰੇ ਉੱਪਰ ਕੁਝ ਦਿਨ ਲਗਾਤਾਰ ਲਗਾਉਣ ਨਾਲ ਚਿਹਰੇ ਦੇ ਮੁਹਾਸੇ ਬਹੁਤ ਹੀ ਆਸਾਨੀ ਨਾਲ ਦੂਰ ਹੋ ਜਾਂਦੇ ਹਨ। ਨੰਬਰ 29, ਰਾਤ ਨੂੰ ਥੋੜ੍ਹੇ ਜਿਹੇ ਚੌਲ ਭਿਉਂ ਕੇ ਰੱਖੋ, ਸਵੇਰੇ ਇਹਨਾਂ ਦੇ ਪਾਣੀ ਨਾਲ ਆਪਣੇ ਵਾਲਾਂ ਨੂੰ ਧੋ ਲਓ, ਇਸ ਨਾਲ ਵਾਲਾਂ ਦੀ ਲੰਬਾਈ ਦੇ ਨਾਲ ਨਾਲ ਚਮਕ ਵੀ ਵਧਣ ਲੱਗ ਜਾਵੇਗੀ। ਨੰਬਰ 30, ਅਮਰੂਦ ਦੀਆਂ ਪੱਤੀਆਂ ਚਬਾ ਕੇ ਖਾਣ ਨਾਲ ਮੂੰਹ ਵਿੱਚੋਂ ਬਦਬੂ ਨਹੀਂ ਆਉਂਦੀ ਤੇ ਨਾਲ ਹੀ ਸਰੀਰ ਨੂੰ ਅਨੇਕਾਂ ਹੀ ਫਾਇਦੇ ਮਿਲਦੇ ਨੇ, ਦੰਦਾਂ ਨੂੰ ਮਜ਼ਬੂਤੀ ਮਿਲਦੀ ਹੈ। ਨੰਬਰ 31, 30 ਦੀ ਉਮਰ ਤੋਂ ਬਾਅਦ ਹਰ ਮਰਦ ਔਰਤ ਨੂੰ ਮੇਥੀ ਦਾਣੇ ਦਾ ਪਾਣੀ ਜ਼ਰੂਰ ਪੀਣਾ ਚਾਹੀਦਾ, ਜੋ ਸਾਡੇ ਸਰੀਰ ਦੇ ਜੋੜਾਂ ਵਿੱਚ ਤਾਕਤ ਰੱਖਣ ਵਿੱਚ ਮਦਦਗਾਰ ਹੈ। ਨੰਬਰ 32, ਜਿਹੜੀਆਂ ਔਰਤਾਂ ਦੇ ਹੱਥਾਂ ਦੇ ਨਹੁੰ ਜ਼ਿਆਦਾ ਟੁੱਟਦੇ ਨੇ, ਉਹਨਾਂ ਔਰਤਾਂ ਨੂੰ ਲਸਣ ਦੀ ਕਲੀ ਲੈ ਕੇ ਨਹੁੰਆਂ ਉੱਪਰ ਘਸਾ ਲੈਣੀ ਚਾਹੀਦੀ ਹੈ। ਨੰਬਰ 33, ਖਾਲੀ ਪੇਟ ਜੇਕਰ ਤੁਸੀਂ ਸੌਂਫ ਵਾਲਾ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡਾ ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗ ਜਾਂਦਾ ਹੈ। ਨੰਬਰ 34, ਜੇਕਰ ਤੁਹਾਨੂੰ ਵਾਰ-ਵਾਰ ਪਿਸ਼ਾਬ ਜਾਣ ਦੀ ਸਮੱਸਿਆ ਹੈ ਤਾਂ ਤੁਸੀਂ ਰੋਜ਼ਾਨਾ ਭੁੰਨੇ ਹੋਏ ਚਣੇ ਜ਼ਰੂਰ ਖਾਇਆ ਕਰੋ, ਇਸ ਨਾਲ ਵਾਰ-ਵਾਰ ਪਿਸ਼ਾਬ ਆਉਣਾ ਬੰਦ ਹੋ ਜਾਵੇਗਾ। ਨੰਬਰ 35, ਔਰਤਾਂ ਕਦੇ ਵੀ ਬਿਮਾਰ ਨਹੀਂ ਹੁੰਦੀਆਂ ਜੇਕਰ ਇਹ ਚਾਰ ਕੰਮ ਕਰ ਲੈਣ। ਪਹਿਲਾਂ ਆਪਣੇ ਪੈਰਾਂ ਵਿੱਚ ਚਾਂਦੀ ਦੀ ਝਾਂਜਰ ਜ਼ਰੂਰ ਪਾਓ, ਦੂਸਰਾ ਡਰਾਈ ਫਰੂਟ ਜ਼ਰੂਰ ਖਾਓ, ਤੀਸਰਾ ਕਸਰਤ ਜ਼ਰੂਰ ਕਰੋ, ਚੌਥਾ ਗਰਮ ਦੁੱਧ ਨਾਲ ਜਲੇਬੀ ਜ਼ਰੂਰ ਖਾਓ। ਨੰਬਰ 36, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਠੰਡਾ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡੀ ਵੱਡੀ ਅੰਤੜੀ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੁੰਦਾ ਹੈ। ਨੰਬਰ 37, ਜਿਨ੍ਹਾਂ ਦੇ ਪੇਟ ਅੰਦਰ ਗੈਸ, ਐਸਿਡਿਟੀ ਆਦਿ ਦੀ ਸਮੱਸਿਆ ਹੁੰਦੀ ਹੈ, ਉਹਨਾਂ ਨੂੰ ਅਚਾਰ ਦਾ ਸੇਵਨ ਨਾ ਕਰਨ ਦੀ ਸਲਾਹ ਦਿੱਤੀ ਜਾਂਦੀ ਆ, ਕਿਉਂਕਿ ਇਸ ਨੂੰ ਬਣਾਉਣ ਤੋਂ ਬਾਅਦ ਸਾਲੋ ਸਾਲ ਸਟੋਰ ਕੀਤਾ ਜਾਂਦਾ, ਜੋ ਡੱਬੇ ਵਿੱਚ ਬੰਦ ਰਹਿਣ ਕਾਰਨ ਸਿਹਤ ਲਈ ਬਿਲਕੁਲ ਵੀ ਸਹੀ ਨਹੀਂ ਹੈ। ਨੰਬਰ 38, ਜਦੋਂ ਵੀ ਤੁਹਾਨੂੰ ਥਕਾਵਟ ਮਹਿਸੂਸ ਹੋਵੇ ਉਸੇ ਸਮੇਂ ਅਦਰਕ ਵਾਲੀ ਚਾਹ ਪੀ ਲਓ, ਇਸ ਨਾਲ ਤੁਰੰਤ ਸਰੀਰ ਦੀ ਥਕਾਵਟ ਖਤਮ ਹੋ ਜਾਵੇਗੀ। ਨੰਬਰ 39, ਜੇਕਰ ਤੁਸੀਂ ਪਾਣੀ ਨੂੰ ਘੁੱਟ-ਘੁੱਟ ਕਰਕੇ ਪੀਂਦੇ ਹੋ ਤਾਂ ਇਸ ਨਾਲ ਫੇਫੜਿਆਂ ਨੂੰ ਕੈਂਸਰ ਹੋਣ ਤੋਂ ਬਚਾਇਆ ਜਾ ਸਕਦਾ। ਨੰਬਰ 40, ਕਦੇ ਵੀ ਪਿਸ਼ਾਬ ਨੂੰ ਰੋਕ ਕੇ ਨਹੀਂ ਰੱਖਣਾ ਚਾਹੀਦਾ, ਇਸ ਨਾਲ ਸਰੀਰ ਨੂੰ ਲਕਵਾ ਹੋਣ ਦਾ ਖਤਰਾ ਵੱਧ ਜਾਂਦਾ, ਇਸ ਲਈ ਜਦੋਂ ਵੀ ਪਿਸ਼ਾਬ ਆਵੇ ਤੁਰੰਤ ਉਸੇ ਸਮੇਂ ਹੀ ਕਰੋ।
ਨੰਬਰ 41, 11-12 ਦੇ ਵਿੱਚ ਸਾਨੂੰ ਕੋਈ ਨਾ ਕੋਈ ਫਲ ਖਾ ਲੈਣਾ ਚਾਹੀਦਾ, ਇਸ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ 42, ਬੱਚਿਆਂ ਲਈ ਸਰ੍ਹੋਂ ਦਾ ਸਰ੍ਹਾਣਾ ਬਹੁਤ ਹੀ ਫਾਇਦੇਮੰਦ ਹੈ। ਇਸ ਉੱਪਰ ਜੇਕਰ ਤੁਸੀਂ ਆਪਣੇ ਬੱਚੇ ਦਾ ਸਿਰ ਰੱਖ ਕੇ ਸੁਲਾਉਂਦੇ ਹੋ ਤਾਂ ਉਸ ਨਾਲ ਬੱਚੇ ਦਾ ਸਿਰ ਗੋਲ-ਗੋਲ ਹੀ ਰਹਿੰਦਾ ਹੈ। ਨੰਬਰ 43, ਜਿਹੜੇ ਮਰਦਾਂ ਦੇ ਪੈਰ ਲਾਲ ਤੇ ਨਰਮ ਹੁੰਦੇ ਨੇ, ਉਹਨਾਂ ਨੂੰ ਹਰ ਸੁੱਖ ਸਹੂਲਤ ਮਿਲਦੀ ਹੈ ਤੇ ਨਾਲ ਹੀ ਇਹਨਾਂ ਦੇ ਪੈਰਾਂ ਪਸੀਨੇ ਨਾਲ ਭਰੇ ਰਹਿੰਦੇ ਹਨ। ਨੰਬਰ 44, ਜੇਕਰ ਤੁਸੀਂ ਪੂਰੀ ਜ਼ਿੰਦਗੀ ਲਈ ਜਵਾਨ ਹੀ ਰਹਿਣਾ ਚਾਹੁੰਦੇ ਹੋ ਤਾਂ ਰੋਟੀ ਦਾ ਸੇਵਨ ਜਿੰਨਾ ਹੋ ਸਕਦਾ ਘੱਟ ਤੋਂ ਘੱਟ ਕਰੋ। ਨੰਬਰ 45, ਰਾਤ ਨੂੰ ਸੌਣ ਤੋਂ ਪਹਿਲਾਂ ਬੁਰਸ਼ ਜਾਂ ਫਿਰ ਦਾਤਣ ਜ਼ਰੂਰ ਕਰੋ, ਇਸ ਨਾਲ ਦੰਦ ਹਮੇਸ਼ਾ ਸਾਫ਼ ਤੇ ਕੀੜਿਆਂ ਤੋਂ ਬਚੇ ਰਹਿੰਦੇ। ਨੰਬਰ 46, ਜੇਕਰ ਤੁਹਾਡੇ ਪੈਰਾਂ ਵਿੱਚ ਦਰਦ ਜ਼ਿਆਦਾ ਰਹਿੰਦਾ ਤਾਂ ਇਸ ਦਾ ਮੁੱਖ ਕਾਰਨ ਤੁਹਾਡਾ ਜ਼ਿਆਦਾ ਵਜ਼ਨ ਵੀ ਹੋ ਸਕਦਾ, ਕਿਉਂਕਿ ਜ਼ਿਆਦਾ ਵਜ਼ਨ ਪੈਰਾਂ ਲਈ ਸਹਿਣਾ ਬਹੁਤ ਔਖਾ ਹੈ, ਇਸ ਲਈ ਆਪਣਾ ਵਜ਼ਨ ਹਮੇਸ਼ਾ ਸਹੀ ਰੱਖੋ। ਨੰਬਰ 47, ਜਦੋਂ ਵੀ ਤੁਸੀਂ ਕਚੌਰੀਆਂ ਬਣਾਉਂਦੇ ਹੋ ਤਾਂ ਆਟੇ ਨੂੰ ਪਹਿਲਾਂ ਹਲਕਾ ਘਿਓ ਲਗਾ ਲਓ, ਫਿਰ ਇਸ ਵਿੱਚ ਮਸਾਲਾ ਭਰ ਕੇ ਬਣਾਓ, ਇਸ ਨਾਲ ਉਹ ਬਹੁਤ ਹੀ ਸਵਾਦ ਬਣਨਗੀਆਂ। ਨੰਬਰ 48, ਜਦੋਂ ਵੀ ਤੁਸੀਂ ਕੋਈ ਵੀ ਤਲਿਆ ਹੋਇਆ ਪਕਵਾਨ ਬਣਾਉਂਦੇ ਹੋ ਤਾਂ ਉਸ ਵਿੱਚ ਹਰੀ ਮਿਰਚ ਬਰੀਕ ਕੱਟ-ਕੱਟ ਕੇ ਜ਼ਰੂਰ ਪਾਓ, ਇਸ ਨਾਲ ਸਵਾਦ ਦੁੱਗਣਾ ਵੱਧ ਜਾਂਦਾ ਹੈ। ਨੰਬਰ 49, ਜ਼ਮੀਨ ਤੇ ਸੌਣ ਨਾਲ ਕਮਰ ਦਰਦ ਤੋਂ ਆਰਾਮ ਮਿਲਦਾ ਤੇ ਨਾਲ ਹੀ ਜਿਹੜੇ ਲੋਕ ਜਲਦੀ ਨਾਲ ਉੱਠ ਜਾਂਦੇ ਨੇ ਤੇ ਜਲਦੀ ਨਾਲ ਸੌਂ ਜਾਂਦੇ ਨੇ, ਉਹਨਾਂ ਦਾ ਸਰੀਰ ਹਮੇਸ਼ਾ ਤਰੋ ਤਾਜ਼ਾ ਹੀ ਮਹਿਸੂਸ ਕਰਦਾ ਹੈ। ਨੰਬਰ 50, ਅੱਡੀਆਂ ਉੱਪਰ ਸਰ੍ਹੋਂ ਦਾ ਤੇਲ ਲਗਾ ਕੇ ਮਾਲਿਸ਼ ਕਰ ਲਓ, ਇਸ ਨਾਲ ਤੁਹਾਡੀਆਂ ਅੱਡੀਆਂ ਬਿਲਕੁਲ ਸਾਫ਼ ਹੀ ਰਹਿਣਗੀਆਂ। ਨੰਬਰ 51, ਸਾਈਕਲ ਚਲਾਉਣ ਵਾਲਾ ਵਿਅਕਤੀ ਜਲਦੀ ਨਾਲ ਬੁੱਢਾ ਨਹੀਂ ਹੁੰਦਾ ਤੇ ਨਾਲ ਹੀ ਜਿਹੜੇ ਲੋਕ ਸ਼ਹਿਦ ਅਤੇ ਨਿੰਬੂ ਦਾ ਰਸ ਪਾਣੀ ਵਿੱਚ ਮਿਕਸ ਕਰਕੇ ਪੀਂਦੇ ਨੇ, ਇਸ ਨਾਲ ਉਹਨਾਂ ਨੂੰ ਕਦੇ ਵੀ ਮੋਟਾਪਾ ਨਹੀਂ ਆਉਂਦਾ। ਨੰਬਰ 52, ਉੜਦ ਦੀ ਦਾਲ ਉਬਾਲ ਕੇ ਉਸ ਨੂੰ ਪੀਸ ਲਓ। ਸੌਣ ਸਮੇਂ ਇਸ ਨੂੰ ਪੀਸ ਕੇ ਆਪਣੇ ਸਿਰ ਵਿੱਚ ਲੇਪ ਲਗਾ ਲਓ, ਇਸ ਨਾਲ ਗੰਜਾਪਣ ਹੌਲੀ-ਹੌਲੀ ਦੂਰ ਹੋਣ ਲੱਗ ਜਾਵੇਗਾ, ਨਾਲ ਹੀ ਨਵੇਂ ਵਾਲ ਵੀ ਆਉਣ ਲੱਗ ਜਾਣਗੇ। ਨੰਬਰ 53, ਸਰਦੀਆਂ ਦੇ ਮੌਸਮ ਵਿੱਚ ਰੋਟੀ ਨਾਲ ਗੁੜ ਖਾਣ ਨਾਲ ਸਰੀਰ ਦੀ ਥਕਾਵਟ ਦੂਰ ਹੋ ਜਾਂਦੀ ਹੈ ਤੇ ਨਾਲ ਹੀ ਸਰੀਰ ਨੂੰ ਤਾਕਤ ਮਿਲਦੀ ਹੈ, ਖੂਨ ਦੀ ਕਮੀ ਪੂਰੀ ਹੋ ਜਾਂਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।